Australia study visa ਦੀ ਗੱਲ ਕਰੀਏ ਤਾਂ ਹੁਣ ਸਟੂਡੈਂਟਸ ਜਿਹੜੇ ਹੈ ਕਲੀਅਰ ਕੱਟ ਇਹ ਸਮਝ ਚੁੱਕੇ ਨੇ, Australia ਜੋ ਹੈ ਬੜੀ ਹੀ ਕਲੀਨ ਪ੍ਰੋਫਾਈਲ, genuine ਸਟੂਡੈਂਟ ਨੂੰ ਜੋ ਹੈ ਐਡਮਿਸ਼ਨ ਦੇਗਾ, ਉਸੇ ਨੂੰ ਸਟੱਡੀ visa ਜੋ ਹੈ ਗ੍ਰਾਂਟ ਹੋ ਸਕਦਾ ਹੈ। ਤੇ ਆਪਾਂ ਇੱਥੇ ਜਦੋਂ Masters ਦੀ ਗੱਲ ਕਰਦੇ ਹਾਂ ਤਾਂ ਸਟੂਡੈਂਟਸ ਨੂੰ ਹਰ ਇੱਕ ਗੱਲ ਦਾ ਜ਼ਰੂਰ ਪਤਾ ਹੋਣਾ ਚਾਹੀਦਾ ਹੈ। Step by Step ਅਸੀਂ ਹਮੇਸ਼ਾ ਹੀ ਇਨਫੋਰਮੇਸ਼ਨ ਜੋ ਹੈ ਸਟੂਡੈਂਟਸ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਪਰ ਅਸੀਂ ਇੱਕ ਵਾਰ ਫਿਰ ਤੋਂ ਅੱਜ ਦੀ ਵੀਡੀਓ ਵਿੱਚ ਸਟੂਡੈਂਟਸ ਨੂੰ ਜ਼ਰੂਰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਜਿਨ੍ਹਾਂ ਨੇ Masters ਵਿੱਚ ਐਡਮਿਸ਼ਨ ਲੈਣੀ, ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਦੇ ਹੋਏ Step by Step ਕਿਹੜੀ ਕਿਹੜੀਆਂ ਮੁਸ਼ਕਿਲਾਂ ਵੀ ਆਉਂਦੀਆਂ ਨੇ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਚਾਹੇ ਆਪਾਂ documents ਦੀ ਗੱਲ ਕਰ ਲਈਏ, ਚਾਹੇ ਆਪਾਂ ਫੰਡਸ ਦੀ ਗੱਲ ਕਰ ਲਈਏ, ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਸਮੂਥਲੀ ਤੁਹਾਡਾ ਪ੍ਰੋਸੈਸ ਜੋ ਹੈ ਪੂਰਾ ਕੰਪਲੀਟ ਕਰਦੇ ਹੋਏ ਤੁਸੀਂ ਆਪਣਾ ਸਟੱਡੀ visa ਹਾਸਿਲ ਕਰ ਸਕੋਗੇ। ਸੋ ਬੜੀ ਹੀ ਖਾਸ ਹੈ ਅੱਜ ਦੀ ਵੀਡੀਓ, ਧਿਆਨ ਨਾਲ ਜ਼ਰੂਰ ਵੇਖਿਓ ਤੇ ਸੁਣਿਓ। ਸਵਾਗਤ ਹੈ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Mrs ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ, ਸੋ ਮੈਮ ਦੇਖੋ, ਆਪਾਂ ਹਮੇਸ਼ਾ ਫੋਕਸ ਕਰਦੇ ਹਾਂ ਕਿ ਅੱਛਾ ਸਟੂਡੈਂਟ, genuine ਸਟੂਡੈਂਟ ਹੈ, ਸਹੀ ਢੰਗ ਦੇ ਨਾਲ ਫਾਈਲ ਆਪਣੀ ਲਗਾਏ ਤਾਂ ਉਸ ਨੂੰ visa ਮਿਲੇਗਾ ਹੀ, ਚਾਹੇ ਕੋਈ ਵੀ ਕੰਟਰੀ ਹੋਵੇ। ਸੋ ਜਦੋਂ ਆਪਾਂ Australia ਦੀ ਗੱਲ ਕਰਦੇ ਹਾਂ ਮੈਮ, ਤਾਂ ਜਿਹੜਾ ਨੇ Masters ਵਿੱਚ ਹੁਣ ਸਟੂਡੈਂਟ ਜਿਹੜਾ ਐਡਮਿਸ਼ਨ ਲਏਗਾ ਤਾਂ ਉਹਨਾਂ ਨੂੰ ਕਿਹੜੀ ਕਿਹੜੀ ਗੱਲਾਂ ਦਾ ਧਿਆਨ, ਸਪੈਸ਼ਲੀ ਕਿਹੜੇ ਕੀ ਕੁਝ ਅਜਿਹੇ ਕੋਰਸਿਸ ਵੀ ਹੁੰਦੇ ਨੇ ਜਿੱਥੇ ਥੋੜਾ ਸੌਖਾ ਜ਼ਰੂਰ ਲੱਗਦਾ ਹੈ ਜਾਂ ਜਿਹੜੇ ਇਨ ਡਿਮਾਂਡ ਕੋਰਸਿਸ ਹੁੰਦੇ ਨੇ, ਥੋੜਾ ਪ੍ਰੋਸੈਸ ਨੂੰ ਜ਼ਰੂਰ ਡਿਟੇਲ ਵਿੱਚ ਸਟੂਡੈਂਟਸ ਨਾਲ ਸ਼ੇਅਰ ਕਰਨਾ ਤਾਂ ਕਿ Masters ਵਿੱਚ ਐਡਮਿਸ਼ਨ ਲੈਣ ਵਾਲੇ ਸਟੂਡੈਂਟ ਹਰ ਇੱਕ ਪੁਆਇੰਟ ਤੋਂ ਅਵੇਅਰ ਜ਼ਰੂਰ ਹੋ ਸਕਣ।
ਦੇਖੋ ਹਰਜੋਤ, ਜਿਹੜੇ ਬੱਚੇ Australia ਜਾਂਦੇ ਆ, ਕਿਉਂਕਿ Australia ਇਸ ਟਾਈਮ ਨਾਰਥ ਇੰਡੀਆ ਜਾਂ ਪੂਰੇ ਆਲ ਓਵਰ ਇੰਡੀਆ ਵਾਸਤੇ ਨੰਬਰ 1 ਡੈਸਟੀਨੇਸ਼ਨ ਜਿਹੜਾ ਬਾਈ ਚੋਇਸ ਹੈ ਸਟੂਡੈਂਟਸ ਦਾ। ਔਰ ਜਿਹੜੇ ਪਿੱਛੇ ਸਟੂਡੈਂਟਸ ਦੇ ਫੀਡਬੈਕ ਵੀ ਲਿੱਤੀ ਗਈ, ਉਹਨਾਂ ਤੇ ਜਿਹੜੇ ਰਿਜ਼ਲਟ ਆਏ ਹੈ ਕਿ 65% ਸਟੂਡੈਂਟ ਜਿਹੜੇ ਆ, ਉਹਨਾਂ ਦੀ ਫਰਸਟ ਚੋਇਸ ਇਸ ਟਾਈਮ Australia ਹੈ। ਹੁਣ Australia ਵਿੱਚ ਜਿਹੜਾ ਹੈ ਬੱਚਾ ਇੱਕ ਗ੍ਰੈਜੂਏਸ਼ਨ ਵਾਸਤੇ ਜਾ ਰਿਹਾ, ਇੱਕ ਮਾਸਟਰ ਵਾਸਤੇ। ਜਿਹੜਾ ਮਾਸਟਰ ਵਾਸਤੇ ਸਟੂਡੈਂਟ ਹੈ, ਉਹ ਮੈਚਿਓਰਡ ਸਟੂਡੈਂਟ ਹੁੰਦਾ ਹੈ ਔਰ ਉਹਨਾਂ ਦੀ ਜਿਹੜੀ ਰਿਕੁਆਇਰਮੈਂਟ ਹੈ, ਜਿਹੜੀ ਜਿਹਨੂੰ ਕਹੀਏ ਆਪਾਂ admission requirement, then visa requirement, ਉਹਨਾਂ ਦਾ ਆਪਾਂ ਥੋੜਾ ਜਿਹਾ ਡਿਟੇਲ ਚ ਸਟੂਡੈਂਟਸ ਨੂੰ ਸਮਝਾ ਦਿੰਦੇ ਹਾਂ। ਇਹਨਾਂ ਦੀ ਜਿਹੜੀ ਪਰਸੈਂਟੇਜ, ਅਕੈਡਮਿਕ ਪਰਸੈਂਟੇਜ, ਉਹ ਜਿਹੜਾ level 1, level 2 ਜਾਂ ਲੈਵਲ 3 university ਤੋਂ ਪੜ੍ਹੇ ਹੋਏ ਬੱਚੇ ਆ, ਉਹਨਾਂ ਦੀ 55% level 1 university ਵਾਲਿਆਂ ਦੀ, ਲੈਵਲ 2 ਵਾਲਿਆਂ ਦੀ 60 ਔਰ ਲੈਵਲ 3 ਦੀ 65%। ਜ਼ਿਆਦਾਤਰ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ Australia ਦੇ ਵਿੱਚ ਇਦਾਂ ਇਹਨਾਂ ਨੇ ਸਟ੍ਰੀਮਲਾਈਨ ਕੀਤਾ ਹੋਇਆ ਹੈ। ਹਜ਼ਾਰਾਂ ਯੂਨੀਵਰਸਿਟੀਆਂ ਇੰਡੀਆ ਵਿੱਚ, ਉਹਨਾਂ ਦੇ ਵਿੱਚ ਇਹਨਾਂ ਨੇ level 1, 2, 3 ਰੱਖਿਆ ਹੋਇਆ ਹੈ, ਹੈ ਨਾ? ਸੈਕਸ਼ਨ 1, ਸੈਕਸ਼ਨ 2, ਸੈਕਸ਼ਨ 3 ਬੇਸਿਕਲੀ ਇਦਾਂ ਕਹਿੰਦੇ ਆ। ਹੁਣ ਸੈਕਸ਼ਨ 1 ਚ ਜਿੰਨੀ ਸਟੇਟ universities ਹੈ ਜਾਂ ਜੋ ਅੱਛੀ university ਜਿਨ੍ਹਾਂ ਦੇ ਰੈਂਕਿੰਗ ਅੱਛੀ, ਉਹ ਸਾਰੇ ਸੈਕਸ਼ਨ 1 ਚ ਹੈ।
For example, Punjabi university, Punjab university, GNDU, ਇਹ ਸਾਰੀ ਲੈਵਲ ਸੈਕਸ਼ਨ 1 ਚ ਆਉਂਦੀਆਂ। Delhi university, Mumbai university, state universities ਸਾਰੀ ਇਨ ਲੈਵਲ 1 ਚ ਹੈ। ਫਿਰ ਲੈਵਲ 2 ਵਿੱਚ ਮਤਲਬ ਜਿਹੜੀ ਇਹਨਾਂ ਦੇ ਵਿੱਚ ਦੀ ਯੂਨੀਵਰਸਿਟੀਆਂ ਹੋਣਗੀ, ਬਹੁਤ ਬੜੀ ਲਿਸਟ ਹੈ, ਹਜ਼ਾਰਾਂ ਯੂਨੀਵਰਸਿਟੀਆਂ ਚ ਇਹਨਾਂ ਦੇ ਵਿੱਚੋਂ ਸਾਨੂੰ ਕੱਢਣਾ ਪੈਂਦਾ, ਉਹ ਲੈਵਲ 2 ਵਿੱਚ ਆਉਣਗੀਆਂ ਹੈ ਨਾ। ਬਹੁਤ ਸਾਰੀ ਯੂਨੀਵਰਸਿਟੀਆਂ ਜਿਹੜੀ ਲੈਵਲ 2 ਚ ਹੈ। ਫਿਰ ਸੈਕਸ਼ਨ 3, ਸੈਕਸ਼ਨ 3 ਦੀ ਜਿਹੜੀ ਹੈ ਪ੍ਰਾਈਵੇਟ universities ਮੈਕਸਿਮਮ ਸੈਕਸ਼ਨ 3 ਵਿੱਚ ਜਾ ਰਹੀਆਂ। ਹੁਣ ਜਿਹੜੀ ਸੈਕਸ਼ਨ 1 ਦੀ ਹੈ, ਉਹਨੂੰ 55% ਚਾਹੀਦਾ, ਪਹਿਲੇ ਉਹ 50% ਦੇ ਨਾਲ ਲੈਂਦੇ ਸੀ। Section 2 the 60% and section 3 the 65%। IELTS requirement 6.5, not less than 6। ਔਰ ਇਹਦੇ ਨਾਲ ਜਬ ਕਿਉਂਕਿ ਗ੍ਰੈਜੂਏਸ਼ਨ ਵਾਲਾ ਬੱਚਾ ਹੈ, ਜਾਂ ਗੈਪ ਹੈ ਤੇ ਉਹ ਜੌਬ ਕਰ ਰਿਹਾ ਹੋਏ, ਉਹਨੂੰ ਜਿਹੜਾ ਐਕਸਪੀਰੀਅੰਸ Letter ਉਹਦੇ ਕੋਲ ਹੋਏ, ਅਪਾਇੰਟਮੈਂਟ Letter ਹੋਏ ਔਰ ਸੈਲਰੀ ਅਕਾਊਂਟ 'ਚ ਆਉਂਦੀ ਹੋਏ, ਤੇ ਇਹ ਸਾਰੀ ਚੀਜ਼ਾਂ ਜਦ ਸਟੂਡੈਂਟ ਦੀ ਪੂਰੀ ਹੁੰਦੀਆਂ, ਸਬਜੈਕਟਸ ਉਹਦੇ ਅੱਛੇ ਹੋਣੇ ਚਾਹੀਦੇ ਆ। ਜ਼ਿਆਦਾਤਰ ਸਬਜੈਕਟ ਆਰਟਸ ਦੇ ਸਬਜੈਕਟ ਕੋਈ ਵੀ university ਇਸ ਟਾਈਮ ਨਹੀਂ ਲੈ ਰਹੀ ਹੈ। ਔਰ ਤੁਸੀਂ ਬਿਸਾਈਡ ਆਰਟਸ ਜਾਂ ਤੁਸੀਂ ਇੰਜੀਨੀਅਰਿੰਗ ਦੇ ਹੋ, ਮੈਡੀਕਲ ਦੇ, ਨਾਨ ਮੈਡੀਕਲ ਦੇ, ਕਾਮਰਸ ਦੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਇਹ ਸਾਰੇ ਸਟੂਡੈਂਟ ਜਿਹੜੇ ਅਪਲਾਈ ਕਰ ਸਕਦੇ ਆ। ਬਟ ਜਿਹੜਾ ਗੈਪ ਹੈ ਉਹ ਜਸਟੀਫਾਈ ਹੋਣਾ ਚਾਹੀਦਾ, ਤੁਹਾਡੀ ਜੌਬ ਹੋਣੀ ਚਾਹੀਦੀ ਹੈ, ਅਕਾਊਂਟ 'ਚ ਸੈਲਰੀ ਆਣੀ ਚਾਹੀਦੀ ਹੈ, ਅਪਾਇੰਟਮੈਂਟ Letter, ਐਕਸਪੀਰੀਅੰਸ Letter ਸਾਰਾ ਕੁਝ ਤੁਹਾਡੇ ਕੋਲ ਹੋਣਾ ਚਾਹੀਦਾ। ਇਹ ਤੁਹਾਡਾ ਇੱਕ ਕ੍ਰਾਈਟੇਰੀਆ ਕੰਪਲੀਟ ਹੋ ਗਿਆ। Then ਫਿਰ ਸੈਕੰਡ ਕ੍ਰਾਈਟੇਰੀਆ ਅੱਜਕੱਲ ਕੀ ਹੈ? ਮੈਂ ਇਹ ਕਹਿੰਦੀ ਹਾਂ ਕਿ ਬੱਚਿਆਂ ਦਾ ਜਿਹੜਾ ਐਡਮਿਸ਼ਨ ਦਾ ਕ੍ਰਾਈਟੇਰੀਆ, ਉਨਾ ਹੀ ਜ਼ਰੂਰੀ Australia ਵਾਸਤੇ ਪੇਰੈਂਟਸ ਦਾ ਐਡਮਿਸ਼ਨ ਕ੍ਰਾਈਟੇਰੀਆ। ਮੀਨਸ ਪੇਰੈਂਟਸ ਦੀ ਜਿਹੜੀ ਹੈ ਇਨਕਮ ਟੈਕਸ ਰਿਟਰਨ ਪ੍ਰੋਪਰ ਹੋਣ ਐਂਡ 12 ਕੁ ਲੱਖ ਮਿਨੀਮਮ ਦੇਖਦੇ ਆ ਔਰ 12 ਤੋਂ ਉੱਪਰ ਵੀ ਕਈ ਯੂਨੀਵਰਸਿਟੀਆਂ ਲੈਂਦੀਆਂ। ਤੇ ਪੇਰੈਂਟਸ ਦਾ ਇਨਕਮ ਕ੍ਰਾਈਟੇਰੀਆ ਲਾਸਟ 2 ਤੋਂ 3 ਇਅਰਸ ਦੇ ITR ਚਾਹੀਦੀਆਂ ਔਰ ਉਹਨਾਂ ਦੇ 3 ਮੰਥਸ ਓਲਡ ਸੇਵਿੰਗ ਅਕਾਊਂਟ ਜ਼ਰੂਰੀ ਹੋਣਾ ਚਾਹੀਦਾ। ਕਈ ਵਾਰੀ ਕਈ ਯੂਨੀਵਰਸਿਟੀਆਂ ਉਹਨਾਂ ਤੋਂ ਵੀ ਪੁਰਾਣਾ ਮੰਗ ਲੈਂਦੇ ਆ। ਔਰ ਜੇ ਤੁਸੀਂ ਗ੍ਰੈਜੂਏਟ ਹੋ, ਤੁਹਾਡੀ ਇਨਕਮ ਪੂਰੀ ਹੈ, ਫਿਰ ਐਜੂਕੇਸ਼ਨ ਲੋਨ ਵੀ ਬਹੁਤ ਈਜ਼ੀਲੀ ਮਿਲ ਜਾਂਦਾ ਹੈ, ਤੁਸੀਂ ਐਜੂਕੇਸ਼ਨ ਲੋਨ ਵੀ ਲੈ ਸਕਦੇ ਹੋ। ਇੱਥੇ ਇੱਕੋ ਪਲੱਸ ਪੁਆਇੰਟ ਹੈ ਕਿ ਜਿੱਦਾਂ ਕੈਨੇਡਾ ਦੇ ਵਿੱਚ GIC ਦੇਣਾ ਹੈ ਜਾਂ ਜਰਮਨੀ ਵਗੈਰਾ 'ਚ ਬਲੌਕ ਅਕਾਊਂਟ ਦੇਣਾ ਹੈ, ਤੇ ਇਦਾਂ Australia ਦੇ ਵਿੱਚ ਖਾਲੀ ਫੰਡ ਸ਼ੋਅ ਕਰਨੇ ਆ, ਕੋਈ ਬਲੌਕ ਅਕਾਊਂਟ ਜਾਂ ਇਦਾਂ ਦਾ ਕੁਝ ਨਹੀਂ ਹੈ। 6 ਮਹੀਨੇ ਦੀ ਜਦੋਂ ਤੁਹਾਡੀ GTE clear ਹੋ ਗਈ ਤੇ 6 ਮੰਥ ਦੀ ਫੀਸ ਪੇ ਕਰਕੇ ਤੁਸੀਂ ਫਾਈਲ ਲਗਾ ਸਕਦੇ ਹੋ। ਹੁਣ ਮੇਜਰ ਚੇਂਜਸ ਕੀ ਆਈਆਂ ਕਿ ਜਿਹੜੀ $1600 ਹੁਣ ਤੁਹਾਡੀ ਐਪਲੀਕੇਸ਼ਨ ਫੀਸ ਹੋ, ਸੌਰੀ, ਐਮਬੈਸੀ ਫੀਸ ਹੋ ਗਈ ਹੈ। ਲਿਵਿੰਗ ਐਕਸਪੈਂਸਿਸ 29,700, ਜਿਹੜੇ ਪਹਿਲੇ ਕਿ 22,500 ਸੀਗੇ।
ਤੇ ਇਹ ਚੀਜ਼ਾਂ ਤੁਹਾਡੀ ਥੋੜੀ ਜਿਹੀ ਮੇਜਰ ਚੇਂਜਸ ਆਏ ਹੈ, ਜਿਹੜਾ ਕਿ ਧਿਆਨ ਰੱਖਦੇ ਹੋਏ ਤੁਸੀਂ ਅਪਲਾਈ ਕਰ ਸਕਦੇ ਹੋ। November is the nearest intake. ਨਵੰਬਰ ਦੇ ਬਾਅਦ ਫਿਰ ਹੈ ਜੈਨ ਇਨਟੇਕ, ਜਿਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ।
ਜੀ, ਬਿਲਕੁਲ। ਸੋ ਨਵੰਬਰ ਇਨਟੇਕ ਨੂੰ ਅਸੀਂ ਅਗਰ ਦੇਖੀਏ, ਸਟੂਡੈਂਟ ਜਿਹੜੇ ਤਿਆਰੀ ਕਰ ਰਹੇ ਨੇ, ਜ਼ਰੂਰ ਦੇਖੋ, ਜਦੋਂ ਅਸੀਂ Australia study visa ਦੀ ਗੱਲ ਕਰੀਏ, ਪ੍ਰੋਸੈਸ ਲੈਂਥੀ ਚੱਲਦਾ, ਡਾਕੂਮੈਂਟੇਸ਼ਨ ਤੇ ਵੀ ਬੜਾ ਧਿਆਨ ਰੱਖਣਾ ਹੀ ਪੈਂਦਾ ਹੈ। ਸੋ ਨਵੰਬਰ ਇਨਟੇਕ ਦੇ ਲਈ ਅਗਰ ਤਿਆਰੀ ਕਰ ਰਹੇ ਹੋ ਤਾਂ ਹੁਣੇ ਤੋਂ ਹੀ ਹਰੇਕ ਚੀਜ਼ ਨੂੰ ਸਮਝਦੇ ਹੋਏ ਪੂਰੀ ਵਧੀਆ ਢੰਗ ਦੇ ਨਾਲ ਆਪਣਾ ਪੇਪਰ ਵਰਕ ਔਰ ਫੰਡਸ ਨੂੰ ਲੈ ਕੇ ਕਲੈਰਿਟੀ ਦੇ ਨਾਲ ਅੱਗੇ ਵਧੋ, ਤਾਂ ਕਿ ਕੋਈ ਵੀ ਤੁਹਾਨੂੰ ਮੁਸ਼ਕਿਲ ਨਾ ਆਵੇ। ਇਸ ਇਨਟੇਕ ਦੇ ਵਿੱਚ ਤੁਸੀਂ ਅਪਲਾਈ ਕਰੋ, ਐਡਮਿਸ਼ਨ ਲਓ, ਤੁਹਾਡਾ visa ਵੀ ਜ਼ਰੂਰ ਆ ਜਾਏ। ਕਿਤੇ ਸਵਾਲ ਹੈ ਤੁਹਾਡਾ ਮਨ ਵਿੱਚ ਆਪਣੀ ਪ੍ਰੋਫਾਈਲ ਨੂੰ ਲੈ ਕੇ, ਐਡਮਿਸ਼ਨ ਨੂੰ ਲੈ ਕੇ, ਅਪਲਾਈ ਕਰਨ ਨੂੰ ਲੈ ਕੇ, ਤਾਂ ਨੰਬਰ ਲਗਾਤਾਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਦਾ। ਤੁਸੀਂ ਇੱਥੇ ਚੰਡੀਗੜ੍ਹ ਪਹੁੰਚੋ, ਇਹਨਾਂ ਦੇ ਆਫਿਸ ਆਓ, ਆਪਣੇ documents ਜ਼ਰੂਰ ਲੈ ਕੇ ਆਓ, ਤਾਂ ਕਿ ਅਸੈਸਮੈਂਟ ਕਰਕੇ ਤੁਹਾਨੂੰ ਹੋਰ ਡਿਟੇਲ ਵਿੱਚ ਹੋਰ ਅੱਛੀਆਂ ਆਪਸ਼ਨਸ ਵੀ ਜ਼ਰੂਰ ਦੱਸੀਆਂ ਜਾ ਸਕਣ। ਬਹੁਤ ਬਹੁਤ thanks ma'am, ਮੈਂ ਪੂਰੀ ਕਲੈਰਿਟੀ ਦੇ ਨਾਲ ਅੱਜ ਤੁਸੀਂ ਪੂਰੀ ਜਾਣਕਾਰੀ ਜੋ ਹੈ ਸਟੂਡੈਂਟਸ ਦੇ ਨਾਲ ਸ਼ੇਅਰ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.